ਮੈਂ ਆਪਣੇ ਛੋਟੇ ਭਰਾ ਤੋਂ ਬਹੁਤ ਪਰੇਸ਼ਾਨ ਹਾਂ। ਮੈਨੂੰ ਲੱਗ ਰਿਹਾ ਉਹ ਮੈਂਟਲੀ ਤੌਰ ਤੇ ਪਾਗਲ ਹੋ ਰਿਹਾ ਹੈ। ਅਜੀਬ ਜਿਹੀ ਹਰਕਤਾਂ ਕਰਦਾ ਹੈ। ਕੀ ਉਹ ਤੁਹਾਡੇ ਨਾਲ ਲੜਦਾ ਝਗੜਦਾ? ਨੋ ਨੋ ਨੋ। ਕੀ ਉਹ ਬਾਹਰ ਜਾ ਕੇ ਕੋਈ ਲੜਾਈ ਝਗੜੇ ਕਰਦਾ ਹੈ? ਨੋ ਸਰ ਐਦਾਂ ਦੀ ਵੀ ਕੋਈ ਗੱਲ ਨਹੀਂ। ਫਿਰ ਗੱਲ ਕੀ ਹੈ? ਕੀ ਕਰਦਾ ਹੈ? ਡਾਕਟਰ ਸਾਹਿਬ ਉਹ ਇੱਕੋ ਗੱਲ ਬਾਰ-ਬਾਰ ਕਹਿੰਦਾ ਰਹਿੰਦਾ। ਕੀ? ਕਿ ਮੇਰਾ ਹਿਸਾਬ ਕਲੀਅਰ ਕਰ ਦੋ। ਬੱਸ ਮੇਰਾ ਹਿਸਾਬ ਕਲੀਅਰ ਕਰ ਦੋ। ਕਿ ਮੇਰਾ ਹਿਸਾਬ ਕਲੀਅਰ ਕਰ ਦੋ। ਮੇਰਾ ਹਿਸਾਬ ਕਲੀਅਰ ਕਰ ਦੋ। ਅੱਛਾ। ਬੜੀ ਅਜੀਬ ਗੱਲ ਹੈ। ਕੋਸ਼ਿਸ਼ ਕਰੋ ਬ੍ਰਦਰ ਨੂੰ ਬੁਲਾ ਹੀ ਲੋ। ਆ ਡਾਕਟਰ ਸਾਹਿਬ ਮੈਨੂੰ ਇੱਥੇ ਲੈ ਕੇ ਨਹੀਂ ਆਇਆ ਆਈ ਕੈਨ ਅੰਡਰਸਟੈਂਡ ਡਾਕਟਰ ਸਾਹਿਬ ਪੈਸਾ ਜਿਨਾ ਮਾਸਿਲਸ पे 10 20 50 ਪਰ ਮੇਰੇ ਭਰਾ ਨੂੰ ਠੀਕ ਕਰ ਦੇ ਮੇਰਾ ਭਰਾ ਠੀਕ ਹੋਣਾ ਚਾਹੀਦਾ ਹੈ ਨਹੀਂ ਨਹੀਂ ਕਰ ਦੋਗੇ ਕਰ ਦੋਗੇ ਇਧਰ ਹੀ ਬੈਠਿਆ ਆ ਡਾਕਟਰ ਸਾਹਿਬ ਉਹਨੂੰ ਮੈਂ ਲੈਣਾ ਨਾ ਹੈ ਬਿਲਕੁਲ ਰਿਕੁਐਸਟ ਸੀ ਥੋੜੀ ਅਗਰ ਤੁਸੀਂ ਮੈਨੂੰ ਡਰਾਈਵਰ ਭੇਜ ਦੋ ਤਾਂ ਮੈਨੂੰ ਉਹਨੂੰ ਲੈਣਾ ਸਨ ਬਿਲਕੁਲ ਜੀ ਸ਼ਿਵਮ ਆ ਸਾਭ ਨੂੰ ਲੈ ਕੇ ਜਾਓ ਡਾਕਟਰ ਸਾਹਿਬ मनोन लगे हैं थैंक यू सो मच सी यू थैंक यू ड्राइवर ऐसे कड़ी रोकी जरा हेलो डॉक्टर बक्सावर गड्डी मेरी रेडी है हाँ बिल्कुल रेडी है यस yes, चाबी

I I I can understand. Hmm. I can understand. understand. Sorry, I was little occupied. परेशानी परेशानी तो कुछ नहीं है जी फिर फिर की बस मेरा हिसाब क्लियर कर दो <laughs> I can understand. <laughs> Bisa suruh saya bikin karon basir hazar